ਜੀ ਸਾਰੇ ਵੀਰਾਂ ਨੂੰ, ਤੁਸੀਂ ਦੇਖ ਰਹੇ Football Update Punjab. ਅੱਜ ਅਸੀਂ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਜਿਸ ਤਰ੍ਹਾਂ ਸਾਰੇ ਹੀ ਦਰਸ਼ਕਾਂ ਨੂੰ ਪਤਾ ਵਾ ਕਿ ਪਿਛਲੇ ਚਾਰ ਦਿਨਾਂ ਤੋਂ ਬਹੁਤ ਸੋਹਣਾ ਮਾਝੇ ਏਰੀਏ ਵਿੱਚ, ਤਰਨਤਾਰਨ ਜ਼ਿਲ੍ਹੇ ਵਿੱਚ ਟੌਪ ਦਾ ਫੁੱਟਬਾਲ ਕੱਪ ਹੋ ਰਿਹਾ, ਜੋ seven side day night all open football cup ਚੱਲ ਰਿਹਾ D D F C club ਜ਼ਿਲ੍ਹਾ ਤਰਨਤਾਰਨ ਵਿੱਚ, ਜਿਸ ਵਿੱਚ ਅੱਜ ਸਾਡੇ ਨਾਲ ਉੱਥੋਂ ਦੀ ਸਾਰੇ ਹੀ ਪ੍ਰਬੰਧਕ ਵੀਰ ਬੈਠੇ ਆ, ਜਿਨ੍ਹਾਂ ਨੇ ਬਹੁਤ ਟੂਰਨਾਮੈਂਟ ਤੋਂ ਬਹੁਤ ਦਿਨ ਪਹਿਲੋਂ, ਸਮਾਂ ਪਹਿਲਾਂ ਸਟਰਗਲ ਕੀਤਾ ਇਸ ਟੂਰਨਾਮੈਂਟ ਦੀ ਤਿਆਰੀ ਨੂੰ ਕੰਪਲੀਟ ਕਰਨ ਵਾਸਤੇ। ਸੋ ਆਪਾਂ ਅੱਜ ਉਹਨਾਂ ਵੀਰਾਂ ਨਾਲ ਗੱਲਬਾਤ ਕਰਨ ਵਾਸਤੇ ਹਾਜ਼ਰ ਹੋਏ ਹਾਂ। ਸੋ ਸਾਡੇ ਕੋਲ ਭਾਜੀ ਕਲਾਰਜੀਤ ਸਿੰਘ ਹੋਣੀ, ਜੋ ਆਰਸੀਐਫ 'ਚ ਜੌਬ ਕਰਦੇ ਆ, ਨਾਲ ਸਾਡੇ ਕਲੱਬ ਦੇ ਪ੍ਰਧਾਨ ਵੀਰ ਸਰਵਣ ਸਿੰਘ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਕਿੰਨੇ ਦਿਨਾਂ ਤੋਂ ਇਸ ਟੂਰਨਾਮੈਂਟ ਦੀ ਤਿਆਰੀ ਜਿਹੜੀ ਉਹ ਚੱਲ ਰਹੀ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕਿੰਨੇ ਦਿਨਾਂ ਤੋਂ, ਮਤਲਬ ਟੂਰਨਾਮੈਂਟ ਤੋਂ ਪਹਿਲਾਂ ਤੁਸੀਂ ਸਾਡੀ ਸਾਰੀ ਜਿਹੜੀ ਟੀਮ ਹੈ ਇਹ ਕੰਮ ਕਰ ਰਹੀ ਆ?
ਸਭ ਤੋਂ ਪਹਿਲਾਂ ਤਾਂ ਮੈਂ Football Update Punjab ਦੀ ਸਮੁੱਚੀ ਟੀਮ ਦਾ, ਜਿਹੜਾ ਉਸ ਟੂਰਨਾਮੈਂਟ ਨੂੰ ਸਫਲ ਬਣਾਉਣ ਲਈ ਮਿਹਨਤ ਕਰਦੇ ਪਏ ਆ, D D F C club Tarn Taran ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। ਉਸ ਤੋਂ ਬਾਅਦ ਜਿਹੜੇ ਫੁੱਟਬਾਲ ਲਵਰ ਆ, ਜਿਹੜੇ ਆਲ ਪੰਜਾਬ ਤੋਂ ਇੱਥੇ ਪਲੇਅਰ ਪਹੁੰਚੇ ਆ ਜਾਂ ਵੇਖਣ ਵਾਸਤੇ ਦਰਸ਼ਕ ਪਹੁੰਚੇ ਆ, ਖਾਸ ਕਰਕੇ ਜਿਹੜੀਆਂ ਸਾਡੀਆਂ ਮਾਤਾਵਾਂ ਭੈਣਾਂ ਪਹੁੰਚੀਆਂ, ਉਹਨਾਂ ਦਾ ਧੰਨਵਾਦ ਕਰਦੇ ਆ, ਕਿਉਂਕਿ ਆਉਣ ਵਾਲਾ ਸਮਾਂ ਜੇ ਅਸੀਂ ਜਨਰੇਸ਼ਨ ਦੀ ਚੇਂਜ ਕਰਨਾ ਵਾ ਤਾਂ ਉਹਨਾਂ ਦਾ ਸਪੋਰਟਸ ਨਾਲ ਪਿਆਰ ਹੋਣਾ ਬੜਾ ਜ਼ਰੂਰੀ ਹੈ।
ਬਿਲਕੁਲ।
ਤੇ ਜਿਹੜੀ ਬਾਬਾ ਜੀ ਤੁਸੀਂ ਸ਼ੁਰੂਆਤ ਦੀ ਗੱਲ ਕੀਤੀ ਹੈ ਕਿ ਕਦੋਂ ਦੀ ਕਰਦੇ ਪਏ ਜੇ, ਇਹ ਦੋ ਮਹੀਨੇ ਪਹਿਲਾਂ ਹੀ ਸਾਡੀ ਇਸ ਚੀਜ਼ ਦੀ ਪਲੈਨਿੰਗ ਹੁੰਦੀ ਆ, ਮੀਟਿੰਗ ਹੁੰਦੀ ਆ। ਤੇ ਮੈਂ ਮਾਣ ਕਰਦਾ ਵਾਂ ਜਿਹੜੇ ਇਸ ਕਲੱਬ ਦੇ ਨਾਂ ਨੂੰ ਜਿਨ੍ਹਾਂ ਨੇ ਪੰਜਾਬ ਲੈਵਲ ਤੱਕ ਤੱਕ ਪਹੁੰਚਾਇਆ ਵਾ, ਇਹ ਸਮੁੱਚੀ ਸਾਡੀ ਕਮੇਟੀ ਦਾ, ਮੇਰੇ ਤੋਂ ਵੱਡੇ ਵੀਰ ਵੀ ਆ, ਛੋਟੇ ਵੀ ਆ, ਮਤਲਬ ਤਨਦੇਹੀ ਨਾਲ ਮਿ- ਅ, ਮਿਹਨਤ ਕਰਦੇ ਆ ਇਸ ਇਸ ਟੂਰਨਾਮੈਂਟ ਨੂੰ ਸਫਲ ਬਣਾਉਣ ਲਈ। ਤੇ ਕਿਉਂਕਿ ਤੁਸੀਂ ਜਾਣਦੇ ਜੇ ਕਿ ਕਿਸੇ ਇਕੱਲੇ ਦਾ ਜਾਂ ਇੱਦਾਂ ਕੰਮ ਨਹੀਂ ਆ, ਇਹ ਕੰਮ ਟੀਮ ਵਰਕ ਦਾ ਵਾ। ਜੇ ਸਾ ਤੁਹਾਡੀ ਟੀਮ ਵਰਕ ਚੰਗੀ ਆ ਤੇ ਤਦ ਹੀ ਸਾਡਾ ਜਿਹੜਾ ਟੂਰਨਾਮੈਂਟ ਆ ਇਹ ਸਫਲ ਹੋ ਰਿਹਾ। ਤੇ ਜਿਹੜੇ ਪਲੇਅਰ ਆ ਜਾਂ ਕੋਚ ਆ ਆਲ ਓਵਰ ਪੰਜਾਬ ਤੇ, ਉਹਨਾਂ ਦੀ ਸਾਰਿਆਂ ਦੀ ਨਿਗਾਹ ਇਸ ਟੂਰਨਾਮੈਂਟ 'ਤੇ ਹੁੰਦੀ ਆ। ਤੇ ਖਾਸ ਕਰ ਜਿਹੜੇ ਪਲੇਅਰ ਆ, ਚੰਗੇ ਪਲੇਅਰ ਆ, ਉਹ ਵੀ ਇਸ ਧਰਤੀ 'ਤੇ ਆਉਣਾ ਚਾਹੁੰਦੇ ਆ। ਤੇ ਸਾਡੀ ਵੀ ਸ਼ੁਰੂ ਤੋਂ ਇਹੀ ਕੋਸ਼ਿਸ਼ ਆ ਕਿ ਚੰਗੇ ਪਲੇਅਰ ਜਿਹੜੇ ਇੱਥੇ ਆਉਣ, ਤਾਂ ਜੋ ਸਾਡੇ ਜਿਹੜੀ ਆਉਣ ਵਾਲੀ ਜਨਰੇਸ਼ਨ ਆ ਉਹਨਾਂ ਨੂੰ ਇੱਕ ਚੰਗਾ ਪਲੇਟਫਾਰਮ ਮਿਲੇ ਤੇ ਉਹਨਾਂ ਨੂੰ ਮੋਟੀਵੇਸ਼ਨ ਮਿਲੇ।
ਜਿਸ ਤਰ੍ਹਾਂ ਭਾਜੀ ਆਪਣਾ ਤੀਸਰਾ ਟੂਰਨਾਮੈਂਟ ਚੱਲ ਰਿਹਾ ਹੈ, ਸੋ ਐਤਕੀ ਆਪਣੇ ਬਹੁਤ ਸਤਿਕਾਰਯੋਗ ਜੋ ਭਾਜੀ ਉਹਨਾਂ ਦੇ ਯਾਦ ਵਿੱਚ ਆਪਾਂ ਟੂਰਨਾਮੈਂਟ ਕਰਵਾ ਰਹੇ ਹਾਂ।
ਹਾਂਜੀ। ਹਾਂਜੀ।
ਪਿਛਲੇ ਦੋ ਟੂਰਨਾਮੈਂਟ ਵਿੱਚ ਉਹਨਾਂ ਦਾ ਬਹੁਤ ਵੱਡਾ ਸਹਿਯੋਗ ਸੀ, ਉਹਨਾਂ ਦੀ ਯਾਦ।
ਹਾਂਜੀ।
ਜਿਹੜਾ ਐਤਕੀ ਟੂਰਨਾਮੈਂਟ ਕਰਵਾਇਆ ਜਾ ਰਿਹਾ, ਉਹਨਾਂ ਦੇ ਪਰਿਵਾਰ ਵੱਲੋਂ ਵੀ ਇਸ ਟੂਰਨਾਮੈਂਟ ਨੂੰ ਸਹਿਯੋਗ ਦਿੱਤਾ ਜਾਂਦਾ।
ਬਾਬਾ ਜੀ, ਜਦੋਂ ਵੀ ਸਰਦਾਰ ਦਲਬੀਰ ਸਿੰਘ ਰਾਜੂ ਦਾ ਕੋਈ ਵੀ ਜ਼ਿਕਰ ਕਰਦਾ ਨਾ, ਤੇ ਸਾਡੇ ਕੋਲੋਂ ਗੱਲ ਕਰਨੀ ਔਖੀ ਹੋ ਜਾਂਦੀ ਹੈ। ਖਾਸ ਕਰਕੇ ਮੈਂ ਕਹਿੰਦਾ ਕਿ ਬਹੁਤ ਔਖਾ ਉਹਨਾਂ ਨੂੰ ਭੁਲਾਉਣਾ, ਕਿਉਂਕਿ ਉਹਨਾਂ ਦੀ ਬੜੀ ਮਿਹਨਤ ਹੈ ਇਸ ਚੀਜ਼ ਲਈ। ਇਸ ਕਲੱਬ ਲਈ ਕਈ ਸੁਪਨੇ ਹੀ, ਸਾਡੇ ਤੋਂ ਦੂਰ ਹੋਣ ਤੋਂ ਪਹਿਲਾਂ ਵੀ ਉਹ ਸਾਡੇ ਨਾਲ ਕਈ ਗੱਲਾਂ ਕਰਦੇ ਰਹੇ ਕਿ ਆਪਾਂ ਇੱਦਾਂ ਕਰ ਦੇਣਾ, ਇੱਦਾਂ ਕਰ ਦੇਣਾ। ਪਰ ਲਾ ਲਓ ਕਿ ਜਿੱਦਾਂ ਕਹਿ ਦਿੰਦੇ ਆ ਕਿ ਕਿਸੇ ਦੀ ਕੋਈ ਬਾਂਹ ਟੁੱਟ ਜਾਣੀ, ਸਾਡੀ ਬਾਂਹ ਟੁੱਟ ਗਈ ਆ। ਉਹਨਾਂ ਦਾ ਘਾਟਾ ਕਦੀ ਵੀ ਨਹੀਂ ਪੂਰਾ ਹੋ ਸਕਦਾ। ਜਦੋਂ ਵੀ ਅਸੀਂ ਬੈਠਦੇ ਹਾਂ, ਜਦੋਂ ਵੀ ਕਿਤੇ ਵੀ ਕੋਈ ਗੱਲ ਚੱਲਦੀ ਆ, ਅਸੀਂ ਉਹਨਾਂ ਦੀ ਕਮੀ ਮਹਿਸੂਸ ਕਰਦੇ ਹਾਂ। ਅਤੇ ਸਾਡੇ ਇਹੋ ਹੀ ਕਿ ਅਸੀਂ ਹੋਰ ਕੁਛ ਕਰ ਨਹੀਂ ਸਕਦੇ, ਕਿਉਂਕਿ ਇਸ ਚੀਜ਼ 'ਤੇ ਕਿਸੇ ਦਾ ਵੱਸ ਨਹੀਂ ਚੱਲਦਾ। ਅਤੇ ਸਾਡੇ ਵੱਲੋਂ ਉਹਨਾਂ ਨੂੰ ਇਹ ਸ਼ਰਧਾਂਜਲੀ ਆ। ਅਜੇ ਉਹਨਾਂ ਦੀ ਜਾਨ ਦੀ ਉਮਰ ਨਹੀਂ, ਉਹਨਾਂ ਦੀ ਸਾਨੂੰ ਬਹੁਤ ਜ਼ਰੂਰਤ ਸੀ। ਉਹਨਾਂ ਦੀ ਸਾਨੂੰ ਵੀ ਜ਼ਰੂਰਤ ਸੀ, ਉਹਨਾਂ ਦੇ ਪਰਿਵਾਰ ਨੂੰ ਵੀ ਜ਼ਰੂਰਤ ਸੀ। ਬਾਕੀ ਸਾਡੇ ਲਈ ਵੀ ਬੜਾ ਔਖਾ ਜੀ ਇਸ ਚੀਜ਼ ਤੋਂ ਨਿਕਲਣਾ, ਹਜੇ ਤੱਕ ਵੀ ਅਸੀਂ ਨਹੀਂ ਨਿਕਲ ਪਾ ਰਹੇ।
ਜਿਸ ਤਰ੍ਹਾਂ ਭਾਜੀ ਮਤਲਬ ਕਾਫੀ ਚਾਰ ਦਿਨਾਂ ਤੋਂ ਅਸੀਂ ਵੀ ਦੇਖ ਰਹੇ ਹਾਂ ਕਿ ਜਿੱਦਾਂ ਛੋਟੇ ਬੱਚੇ ਇੱਥੇ ਤਿਆਰ ਹੁੰਦੇ ਤੁਹਾਡੇ ਕੋਲ, ਚਾਲੀ ਪੰਜਾਹ ਪੰਜਾਹ ਸੱਠ ਦੇ ਕਰੀਬ ਬੱਚੇ ਰੋਜ਼ ਵੇਖਦੇ ਆ, ਮਤਲਬ ਇੱਕ ਵਧੀਆ ਤਰੀਕੇ ਨਾਲ ਉਹਨਾਂ ਦੀ ਗਰਾਊਂਡ ਵਾਸਤੇ ਵੀ, ਜੇ ਰੋਜ਼ ਉਹਨਾਂ ਦੀ ਪ੍ਰੈਕਟਿਸ ਵਾਸਤੇ ਵੀ ਤੁਹਾਡੇ ਕਲੱਬ ਵਿੱਚ ਵੱਖਰਾ ਇੱਕ ਕੋਚ ਕੋਚ ਤਿਆਰੀ ਕਰਵਾਉਂਦਾ ਕਿ ਜਾਂ ਉਹ ਬੱਚਿਆਂ ਦੀ ਕਿਸ ਤਰ੍ਹਾਂ ਤਿਆਰੀ ਹੁੰਦੀ ਹੈ?
ਸਾਡੇ ਸਾਡੇ ਕੋਲ ਜੀ ਪੰਜਾਹ ਤੋਂ ਸੱਠ ਬੱਚੇ ਆ ਜੂਨੀਅਰ ਲੈਵਲ 'ਤੇ, ਅਤੇ ਆਲਰੇਡੀ ਦੋ ਕੋਚ ਆ, ਵਿੱਕੀ ਸ਼ਰਮਾ ਜੀ ਆ, ਕਰਨ ਆ, ਅਤੇ ਨਾਲ ਨੋਨਾ ਕੋਚ ਵੀ ਆ। ਚਲੋ ਘੱਟ ਟਾਈਮ ਦਿੰਦਾ ਵਾ, ਪਰ ਉਹ ਵੀ ਨਾਲ ਆ। ਚਲੋ ਮੈਂ ਫਰਾਈਡੇ ਆਉਣਾ ਵਾ, ਫਿਰ ਅਸੀਂ ਵੀ ਨਾਲ ਜਿੱਥੇ ਕੋਈ ਕਮੀ ਪੇਸ਼ੀ ਲੱਗਦੀ ਆ ਨਾਲ ਧਿਆਨ ਦੇਈਦਾ, ਕਿਉਂਕਿ ਮੈਂ ਡਿਊਟੀ 'ਤੇ ਬਿਜ਼ੀ ਹੁੰਦਾ। ਕਿਉਂਕਿ ਬੱਚੇ ਜ਼ਿਆਦੇ ਆ, ਜੇ ਇਹਨਾਂ ਨੂੰ ਹੁਣ ਇੱਥੇ ਦੂਰੋਂ ਦੂਰੋਂ ਬੱਚੇ ਆਉਂਦੇ ਆ ਅਤੇ ਕਈ ਸੁਪਨੇ ਲੈ ਕੇ ਆਉਂਦੇ ਆ, ਉਹ ਪੇਰੈਂਟਸ ਵੀ ਉਹਨਾਂ ਨੂੰ ਭੇਜਦੇ ਆ। ਜੇ ਇੱਥੇ ਉਹਨਾਂ ਦੀ ਟ੍ਰੇਨਿੰਗ ਵਧੀਆ ਤਰੀਕੇ ਦੇ ਨਾਲ ਨਾ ਹੋਊਗੀ ਤਾਂ ਉਹ ਬੱਚੇ ਅੱਗੇ ਨਹੀਂ ਵੱਧ ਸਕਦੇ। ਸੋ ਸਾਡਾ ਇਸ ਲੈਵਲ ਦਾ ਟੂਰਨਾਮੈਂਟ ਕਰਾਉਣ ਦਾ ਮਕਸਦ ਇਹੋ ਹੀ ਆ ਕਿ ਜਿਹੜੀ ਸਾਡੀ ਆਉਣ ਵਾਲੀ ਜਨਰੇਸ਼ਨ ਆ ਉਹਨੂੰ ਸਫਰ ਨਾ ਕਰਨਾ ਪਵੇ, ਕਿਉਂਕਿ ਕੋਈ ਵੀ ਫੀਲਡ ਆ ਉਹਦੇ 'ਚ ਪਾਰਟੀਸਪੇਟ ਬਹੁਤ ਲੋਕ ਕਰਦੇ ਆ, ਪਰ ਉਹਦੇ 'ਚੋਂ ਅੱਗੇ ਨਿਕਲ ਕੇ ਕਾਮਯਾਬ ਹੋਣਾ ਉਹਨੇ ਹੀ ਆ ਜਿਹਨੇ ਟੈਕਨੀਕਲੀ ਤਰੀਕੇ ਦੇ ਨਾਲ ਵਰਕ ਕੀਤਾ। ਸੋ ਸਾਡੇ ਕੋਲ ਡੀ ਲਾਇਸੈਂਸ ਵਾਲੇ ਕੋਚ ਨੇ ਅਤੇ ਵਧੀਆ ਤਰੀਕੇ ਨਾਲ ਚੱਲਦਾ। ਬਾਕੀ ਅਸੀਂ ਰਾਊਂਡ ਗਲਾਸ ਪੰਜਾਬ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੱਥੇ ਆ ਕੇ ਸਪੈਸ਼ਲੀ ਸੈਂਟਰ ਚੁਣਿਆ, ਅਤੇ ਉਹ ਵੀ ਨਾਲ ਸਾਨੂੰ ਕੁਝ ਮਤਲਬ ਟ੍ਰੇਨਿੰਗ ਬਾਰੇ ਐਰਾ ਵਗੈਰਾ ਡੇਲੀ ਦਾ ਸਾਨੂੰ ਸ਼ਡਿਊਲ ਭੇਜਦੇ ਆ। ਅਤੇ ਬਹੁਤ ਜ਼ਿਆਦਾ ਵਧੀਆ ਮਾਹੌਲ ਆ। ਛੋਟੇ ਬੱਚੇ ਜਿਹੜੇ ਆ ਪੰਜ ਸਾਲ ਤੋਂ ਲੈ ਕੇ ਪੰਦਰਾਂ ਸੋਲਾਂ ਸਾਲ ਤੱਕ ਡੇਲੀ ਜਿਹੜੇ ਆ ਉਹ ਸਾਢੇ ਪੰਜ ਵਜੇ ਜਿੱਦਾਂ ਇਹਨਾਂ ਦਿਨਾਂ ਦੇ ਵਿੱਚ ਟ੍ਰੇਨਿੰਗ ਵਾਸਤੇ ਆਉਂਦੇ ਆ ਅਤੇ ਜਿਹੜੀ ਉਹਨਾਂ ਦੀ ਟ੍ਰੇਨਿੰਗ ਆ ਵਧੀਆ ਤਰੀਕੇ ਨਾਲ ਕੀਤੀ ਜਾਂਦੀ।
ਸੋ ਇੱਕ ਵਾਰ ਭਾਜੀ ਆਪਾਂ ਉਹਨਾਂ ਦਰਸ਼ਕਾਂ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਆਪਣਾ ਕੀਮਤੀ ਸਮਾਂ ਕੱਢ ਕੇ ਪਹੁੰਚਦੇ ਆ। ਜਿਸ ਤਰ੍ਹਾਂ ਅੱਜ ਭਾਜੀ ਫਾਈਨਲ ਡੇ ਆ ਆਪਣੇ ਟੂਰਨਾਮੈਂਟ ਦਾ, ਚਾਰ ਦਿਨ ਬਹੁਤ ਵਧੀਆ ਤਰੀਕੇ ਨਾਲ ਆਪਣੇ ਕੰਪਲੀਟ ਹੋ ਚੁੱਕੇ ਆ ਤੇ ਗਰਾਊਂਡ ਵੀ ਬਹੁਤ ਸੋਹਣੀ ਆ, ਪਲੇਅਰ ਵੀ ਇੱਥੇ ਬਹੁਤ ਵਧੀਆ ਚੜ੍ਹਦੇ ਤੋਂ ਚੜ੍ਹਦੇ ਪਲੇਅਰ ਜਿਹੜੀ ਇਸ ਗਰਾਊਂਡ ਵਿੱਚ ਖੇਡ ਰਹੇ ਆ। ਤੇ ਇੱਕ ਵਾਰ ਆਪਾਂ ਦਰਸ਼ਕਾਂ ਦਾ, ਆਉਣ ਵਾਲੇ ਅੱਜ ਵਾਲੇ ਜਿਹੜੇ ਦਰਸ਼ਕ ਆਪਣੇ ਕੋਲ ਪਹੁੰਚ ਰਹੇ ਆ, ਜਿਹੜਾ ਆਪਣਾ ਕਾਫੀ ਇਕੱਠ ਹੋਣਾ ਅੱਜ, ਕਿਉਂਕਿ ਅੱਜ ਮੈਚ ਬਹੁਤ ਸੋਹਣੇ ਆ ਦੋਵੇਂ ਸੈਮੀਫਾਈਨਲ, ਤੇ ਆਪਾਂ ਇੱਕ ਵਾਰ ਉਹਨਾਂ ਦਰਸ਼ਕਾਂ ਦਾ ਕੀ ਜਾਂਦੇ ਹੋਏ ਸੱਦਾ ਦੇਣਾ ਚਾਹੁੰਦੇ ਆ?
ਸਾਡੇ ਸਾਰੇ ਕਲੱਬ ਵੱਲੋਂ ਇਹੋ ਹੀ ਸੱਦਾ ਵੀ ਆ ਅਤੇ ਉਹਨਾਂ ਦਾ ਧੰਨਵਾਦ ਵੀ ਆ, ਕਿਉਂਕਿ ਸਾਡੀ ਜਿਹੜੀ ਇੱਕ ਦੌੜ ਆ ਉਹ ਇਸੇ ਕਰਕੇ ਹੀ ਹੈ ਕਿ ਜਿਹੜੀ ਸਾਡੀ ਯੂਥ ਆ, ਜਨਰੇਸ਼ਨ ਆ, ਉਹ ਨਸ਼ਿਆਂ ਤੋਂ ਦੂਰ ਰਵੇ। ਕੋਈ ਵੀ ਪਿੰਡ ਆ, ਕੋਈ ਵੀ ਸ਼ਹਿਰ ਆ, ਉਹ ਤਾਂ ਹੀ ਤਰੱਕੀ ਕਰ ਸਕਦਾ ਵਾ ਜੇ ਉੱਥੋਂ ਦੀ ਜਨਰੇਸ਼ਨ ਜਿਹੜੀ ਆ ਉਹ ਕਾਮਯਾਬ ਹੋਊਗੀ। ਜੇ ਕਾਮਯਾਬ ਹੋਊਗੀ ਤਾਂ ਉਸ ਪਿੰਡ ਦਾ ਮਾਹੌਲ ਆਟੋਮੈਟਿਕ ਹੀ ਚੰਗਾ ਹੋਊਗਾ। ਸੋ ਜਿੰਨੇ ਵੀ ਦਰਸ਼ਕ ਇੱਥੇ ਆਉਂਦੇ ਆ, ਵੇਖਣ ਵਾਸਤੇ ਆਉਂਦੇ ਆ ਜਾਂ ਬੱਚਿਆਂ ਦੇ ਪੇਰੈਂਟਸ ਆਉਂਦੇ ਆ, ਉਹਨਾਂ ਦਾ ਅਸੀਂ ਸਾਰੇ ਕਲੱਬ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਆ, ਕਿਉਂਕਿ ਜਿਹੜੇ ਇੱਥੇ ਇੰਟਰਨੈਸ਼ਨਲ ਲੈਵਲ ਦੇ ਆਈ ਲੀਗ, I S L level ਦੇ ਪਲੇਅਰ ਖੇਡਦੇ ਆ, ਜਿੰਨਾ ਚਿਰ ਦਰਸ਼ਕ ਦੀ ਮੌਜੂਦਗੀ ਨਹੀਂ ਹੈਗੀ ਉਹਨਾਂ ਨੂੰ ਵੀ ਖੇਡਣ ਦਾ ਮਜ਼ਾ ਨਹੀਂ ਆਉਂਦਾ। ਸੋ ਉਹਨਾਂ ਨੂੰ ਜਿੰਨਾ ਚਿਰ ਵੇਖਣ ਵਾਲੇ ਦਰਸ਼ਕ ਨਹੀਂ ਹੈਗੇ, ਸੰਗਤ ਨਹੀਂ ਹੈਗੀ, ਓਨਾ ਚਿਰ ਕੋਈ ਵੀ ਟੂਰਨਾਮੈਂਟ ਸਫਲ ਨਹੀਂ ਹੁੰਦਾ।
ਸੋ ਇੱਕ ਵਾਰ ਫੇਰ ਆਪਾਂ D D F C ਸਾਰੇ ਕਲੱਬ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਜਿਨ੍ਹਾਂ ਨੇ ਮਤਲਬ ਇਸ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਇੱਕ ਇਹਨੂੰ ਸਫਲ ਬਣਾਉਣ ਵਾਸਤੇ ਜਿਹੜੇ ਸਾਡੇ ਬੱਚੇ ਆ ਫੁੱਟਬਾਲ ਨਾਲ ਜੁੜਨ, ਗੇਮਾਂ ਨਾਲ ਜੁੜਨ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਕਿ ਇਸ ਕਲੱਬ ਵਿੱਚੋਂ ਬਹੁਤ ਜ਼ਿਆਦਾ ਗਿਣਤੀ ਵਿੱਚ ਜਿਹੜੇ ਪਲੇਅਰ ਆ ਉਹ ਵਧੀਆ ਇਸ ਵਕਤ ਜੌਬ ਤੇ ਗਏ ਆ ਇਸ ਗਰਾਊਂਡਾਂ ਵਿੱਚੋਂ ਖੇਡ ਕੇ। ਇਸ ਕਰਕੇ ਇਹ ਟੂਰਨਾਮੈਂਟ ਦਾ ਮੇਨ ਮਕਸਦ ਇਹੋ ਹੀ ਹੈ ਕਿ ਜਿਹੜੇ ਪਿੰਡਾਂ ਵਿੱਚ ਜਿਹੜੇ ਆ ਸਾਨੂੰ ਸਿੱਖਣ ਵਾਸਤੇ ਕੁਝ ਮਿਲੇ ਕਿ ਸਾਡੇ ਪਿੰਡਾਂ ਵਿੱਚ ਵੀ ਪਲੇਅਰ ਇਸੇ ਤਰ੍ਹਾਂ ਹੀ ਛੋਟੇ ਬੱਚੇ ਤੋਂ ਲੈ ਕੇ ਉੱਪਰ ਤੱਕ ਮਿਹਨਤ ਕਰਨ, ਤੇ ਜਿੱਦਾਂ D D F C ਦੇ ਕਲੱਬਾਂ ਵਿੱਚ ਪਲੇਅਰ ਖੇਡਦੇ ਉਹਨਾਂ ਨੇ ਇੱਕ ਪਿੰਡ ਦਾ ਨਾਂ ਰੋਸ਼ਨ ਕੀਤਾ, ਇੱਦਾਂ ਸਾਰੇ ਪਿੰਡਾਂ ਦੇ ਜਿਹੜੇ ਪਲੇਅਰ ਆ ਉਹ ਵਧੀਆ ਜੋਬ ਕਰਨ, ਵਧੀਆ ਕੰਟਰੀਆਂ ਵਿੱਚ ਪਹੁੰਚਣ, ਵਧੀਆ ਗਰਾਊਂਡਾਂ ਵਿੱਚ ਖੇਡਣ। ਸੋ ਇਸ ਕਰਕੇ ਇੱਕ ਸਾਰੇ ਦਰਸ਼ਕਾਂ ਨੂੰ ਵੀ ਸੱਦਾ ਦੇਣਾ ਚਾਹੁੰਦੇ ਆ ਕਿ ਅੱਜ ਬਹੁਤ ਵਧੀਆ ਜਿਹੜੇ ਦੋ ਮੈਚ ਸੈਮੀਫਾਈਨਲ ਹੋਣ ਜਾ ਰਹੇ ਆ, ਆਪਣਾ ਕੀਮਤੀ ਸਮਾਂ ਦਿਓ, ਜ਼ਰੂਰ ਗਰਾਊਂਡ ਵਿੱਚ ਪਹੁੰਚੋ, ਰੌਣਕਾਂ ਨੂੰ ਵਧਾਓ। ਤੁਹਾਡੇ ਆਇਆਂ ਵਾਸਤੇ ਬਹੁਤ ਸੋਹਣਾ ਅਰੇਂਜਮੈਂਟ ਕੀਤਾ ਗਿਆ ਇੱਥੇ, ਜਲ ਪਾਣੀ ਦਾ, ਪ੍ਰਸ਼ਾਦੇ ਪਾਣੀ ਦਾ, ਤੁਹਾਨੂੰ ਕਿਸੇ ਚੀਜ਼ ਦੀ ਵੀ ਇੱਥੇ ਤੰਗੀ ਨਹੀਂ ਆਊਗੀ, ਸਾਰੀ ਚੀਜ਼ ਅਵੇਲੇਬਲ ਤੁਹਾਨੂੰ ਮਿਲੂਗੀ। ਸੋ ਇੱਕ ਵਾਰ ਫੇਰ ਅਸੀਂ ਸਾਰੇ ਕਲੱਬ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਸੋ ਜਿਸ ਤਰ੍ਹਾਂ ਸਾਡੇ ਨਾਲ ਇਸ ਵਕਤ ਜੋ D D F C club ਦੇ ਪ੍ਰਧਾਨ ਨੇ, ਉਹਨਾਂ ਨਾਲ ਆਪਾਂ ਕੁਝ ਗੱਲਾਂ ਬਾਤਾਂ ਕਰਦੇ ਹਾਂ।
ਕਿ ਜੋ ਇਹ ਟੂਰਨਾਮੈਂਟ ਦੀ ਤਿਆਰੀ ਕੀਤੀ ਗਈ ਹੈ, ਜੋ ਇਹ ਟੂਰਨਾਮੈਂਟ ਨੂੰ ਵਧੀਆ ਤਰੀਕੇ ਨਾਲ ਸਫਲ ਬਣਾਉਣ ਵਾਸਤੇ ਸਾਰੇ ਕਾਰਜ ਹੋ ਰਹੇ ਆ। ਸੋ ਜਿਸ ਤਰ੍ਹਾਂ ਪਿੰਡ ਸਾਰਾ ਨਗਰ ਜਾਂ ਕੋਈ ਐਨ ਆਰ I ਵੀਰ ਕਿਹੜੇ ਕਿਹੜੇ ਇਹਨਾਂ ਨੂੰ ਸਹਿਯੋਗ ਕਰ ਰਹੇ ਆ, ਆਪਾਂ ਭਾਜੀ ਸਰਵਣ ਸਿੰਘ ਜੀ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ? ਠੀਕ ਠਾਕ ਜੀ?
ਹਾਂਜੀ ਭਾਜੀ।
ਪਹਿਲਾਂ ਤਾਂ ਤੁਹਾਡਾ Football Update Punjab ਵਾਲਿਆਂ ਦਾ, ਚੈਨਲ ਵਾਲਿਆਂ ਦਾ ਮੈਂ ਬਹੁਤ ਧੰਨਵਾਦ ਕਰਨਾ ਕਿ ਤੁਸੀਂ ਬੜੀ ਮਿਹਨਤ ਕਰਦੇ ਜੇ ਤੇ ਹਰ ਥਾਂ ਤੁਹਾਨੂੰ ਵੇਖੀਦਾ ਜਿੱਥੇ ਟੂਰਨਾਮੈਂਟ ਹੁੰਦੀ ਹੈ, ਤੁਸੀਂ ਫੁੱਟਬਾਲ ਨੂੰ ਬੜਾ ਪ੍ਰਮੋਟ ਕਰਨ ਡਏ ਜੇ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਬਾਕੀ ਅਸੀਂ ਉਸ ਪਰਮਾਤਮਾ ਵਾਹਿਗੁਰੂ ਦਾ ਸ਼ੁਕਰ ਕਰਨੇ ਹਾਂ, ਸੰਤ ਬਾਬਾ ਅਵਤਾਰ ਸਿੰਘ ਜੀ ਉਹਨਾਂ ਦਾ, ਵੀ ਉਹਨਾਂ ਦਾ ਵੱਲ ਵੇਖ ਕੇ ਅਸੀਂ ਇਸ ਪਾਸੇ ਤੁਰੇ ਹਾਂ। ਵੀਰ ਕੁਲਾਰ ਜੀ ਦਾ, ਬਾਕੀ ਸਮੁੱਚੀ ਟੀਮ ਜਿਹੜੀ ਸਾਡੀ ਕਮੇਟੀ ਬਣੀ ਆ, ਤੇ ਬਹੁਤ ਜ਼ਿਆਦਾ ਸਹਿਯੋਗ ਕਰਦੇ ਆ, ਆਪੋ ਆਪਣੀਆਂ ਡਿਊਟੀਆਂ ਬੜੇ ਜ਼ਿੰਮੇਵਾਰੀ ਨਾਲ ਸਮਝਦੇ ਆ ਔਰ ਐਨ ਆਰ I ਵੀਰ ਸਾਨੂੰ ਸਹਿਯੋਗ ਕਰਦੇ ਆ। ਹੋਰ ਵੀ ਪਤਵੰਤੇ ਸੱਜਣ ਆ ਜਿਹੜੇ ਸਾਨੂੰ ਬਹੁਤ ਸਹਿਯੋਗ ਦੇਣ ਡਏ ਆ, ਆਣ ਕੇ ਖੁਸ਼ ਹੁੰਦੇ ਜਦੋਂ ਗਰਾਊਂਡ 'ਚ ਆਉਂਦੇ ਆ। ਸਾਰਾ ਵੀ ਬਹੁਤ ਹੱਲਾਸ਼ੇਰੀ ਸਾਨੂੰ ਦਿੰਦੇ ਆ, ਸਾਨੂੰ ਵੀ ਮਾਣ ਮਹਿਸੂਸ ਹੁੰਦਾ ਹੈ ਕਿ ਅਸੀਂ ਕੋਈ ਕੰਮ ਚੰਗਾ ਕਰਨ ਡਏ ਆ। ਉਹਨਾਂ ਦੇ ਹੱਲਾਸ਼ੇਰੀ ਦੇ ਨਾਲ ਸਾਡਾ ਹੋਰ ਹੌਸਲਾ ਵੱਧਦਾ, ਅਸੀਂ ਵੱਧ ਤੋਂ ਵੱਧ ਕੰਮ ਕਰਨੇ ਆ। ਔਰ ਮੈਂ ਸਭ ਦਾ ਧੰਨਵਾਦ ਕਰਨਾ ਜਿਹੜੇ ਸਾਡੇ ਸਹਿਯੋਗ ਕਰਨ ਡਏ ਆ, ਭਾਵੇਂ ਸਾਡੀ ਕਮੇਟੀ ਆ, ਭਾਵੇਂ ਸਾਡੇ ਐਨ ਆਰ ਵੀਰ ਆ ਜਾਂ ਹੋਰ ਮੋਹਤਬਰ ਸੱਜਣ ਆ। ਬਾਕੀ ਮੈਂ ਹੁਣ ਸਾਡੇ ਕਲੱਬ ਨੂੰ ਅਠਾਈ ਸਾਲ ਹੋ ਗਏ ਬਣੇ ਨੂੰ, ਸਾਨੂੰ ਜਿੰਨਾ ਜਿੰਨਾ ਸਹਿਯੋਗ ਸਹਿਯੋਗ ਦਿੱਤਾ, ਸਰਪੰਚ ਆ, ਪੰਚ ਆ ਜਾਂ ਮੋਹਤਬਰ ਸੱਜਣ ਆ ਜਾਂ ਐਮ ਐਲ ਏ ਆ, ਸਾਬਕਾ ਐਮ ਐਲ ਏ, ਮੌਜੂਦਾ ਐਮ ਐਲ ਏ ਆ, ਅਸੀਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਨੇ ਆ ਵੀ ਉਹਨਾਂ ਨੇ ਸਾਨੂੰ ਸਾਰਿਆਂ ਨੇ ਬੜਾ ਸਹਿਯੋਗ ਦਿੱਤਾ ਅਤੇ ਅੱਜ ਸਹਿਯੋਗ ਦੀ ਖਾਤਰ ਹੀ ਅਸੀਂ ਇੱਥੋਂ ਤੱਕ ਪਹੁੰਚੇ ਹਾਂ। ਅਤੇ ਸਾਡੇ ਰਾਜੂ ਵੀਰ ਜਿਹੜਾ ਵੀਰ ਕਲਾਰ ਜੀ ਦਾ ਅੱਗੇ ਦੱਸਿਆ, ਉਹਨਾਂ ਦਾ ਬੜੀ ਦੇਣ ਸੀ ਸਾਨੂੰ ਨਾਲ। ਐਤਕੀ ਸਾਨੂੰ ਬਹੁਤ ਵੱਡਾ ਘਾਟਾ ਮਹਿਸੂਸ ਹੁੰਦਾ ਉਹਨਾਂ ਦਾ, ਜਦੋਂ ਅਸੀਂ ਜਾਂਦੇ ਹਾਂ ਕਿਤੇ ਵੀ ਉਹ ਸਾਡੇ ਨਾਲ ਹਰ ਟਾਈਮ ਹਾਜ਼ਰ ਹੁੰਦੇ ਅਤੇ ਉਹਨਾਂ ਦੀ ਘਾਟ ਬੜੀ ਮਹਿਸੂਸ ਹੁੰਦੀ ਹੈ। ਅਤੇ ਸਰਦਾਰ ਹਰਜਿੰਦਰ ਸਿੰਘ ਭੁੱਲਰ ਜੀ, ਉਹਨਾਂ ਦੀ ਬੜੀ ਵੱਡੀ ਦੇਣ ਹੈ ਇਸ ਕਲੱਬ ਨੂੰ। ਉਹਨਾਂ ਨੇ ਸਾਨੂੰ ਬਹੁਤ ਵੱਡਾ ਮਾਣ ਦਿੱਤਾ, ਸਹਿਯੋਗ ਦਿੱਤਾ। ਜਿਹੜੀ ਵੀ ਗੱਲ ਅਸੀਂ ਉਹਨਾਂ ਨੂੰ ਆਖੀ, ਉਹਨਾਂ ਨੇ ਸਾਡੀ ਉਹ ਮੰਨੀ, ਸਾਡੀ ਪੂਰੀ ਵੀ ਕੀਤੀ ਉਹ ਟਾਈਮ, ਭਾਵੇਂ ਉਹ ਪੈਸੇ ਧੇਲੇ ਦੀ ਜਾਂ ਗਰਾਊਂਡ ਦੇ ਵਿੱਚ ਰੇਤਾ ਪਾਉਣੀ ਜਾਂ ਚਾਰ ਦੀਵਾਰੀ ਦਾ ਸੀ ਜਾਂ ਜਿੰਮ ਦਾ ਕਮਰਾ ਪਾਉਣਾ ਸੀ, ਬਹੁਤ ਉਹਨਾਂ ਨੇ ਉਦੋਂ ਸਾਨੂੰ ਸਹਿਯੋਗ ਦਿੱਤਾ। ਇਸ ਕਰਕੇ ਸਾਰੇ ਭੈਣ ਭਰਾਵਾਂ ਦਾ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ। ਅਤੇ ਜਿਹੜੇ ਸਾਡੀ ਸੰਗਤ, ਮ- ਸਾਡੀਆਂ ਮਾਵਾਂ, ਭੈਣਾਂ, ਬੱਚੀਆਂ ਜਾਂ ਨੌਜਵਾਨ ਵੀਰ, ਬਜ਼ੁਰਗ ਵੀਰ, ਬੱਚੇ ਵੀਰ ਜਿੰਨੇ ਵੀ ਆਉਂਦੇ ਆ ਇੱਥੇ ਵੇਖਣ, ਅਸੀਂ ਉਹਨਾਂ ਦਾ ਧੰਨਵਾਦ ਕਰਨੇ ਹਾਂ ਅਤੇ ਵੱਧ ਤੋਂ ਵੱਧ ਸਾਨੂੰ ਸਹਿਯੋਗ ਦਿੰਦੇ ਆ ਸਾਰੇ ਅਤੇ ਅਸੀਂ ਬੜੇ ਖੁਸ਼ ਹੁੰਦੇ ਹਾਂ ਜਦੋਂ ਸਾਰੇ ਆਉਂਦੇ ਆ ਵੀ ਤੁਸੀਂ ਬੜਾ ਵਧੀਆ ਕੰਮ ਕਰਨ ਡਏ ਜੀ, ਸਾਨੂੰ ਬੜੀ ਖੁਸ਼ੀ ਹੁੰਦੀ ਹੈ। ਅਤੇ ਅਸੀਂ ਸਾਰੀ ਟੀਮ ਦਾ ਮੈਂ ਤਹਿ ਦਿਲੋਂ ਧੰਨਵਾਦ ਹੈ ਜਿਹੜੀ ਸਾਡੀ ਕਮੇਟੀ ਬਣੀ ਹੈ, ਉਹਦਾ ਵੀ ਮੈਂ ਧੰਨਵਾਦ ਕਰਨਾ ਕਿ ਜਿੱਥੇ ਜਿੱਥੇ ਡਿਊਟੀਆਂ ਲੱਗੀਆਂ ਸਾਰੇ ਆਪੋ ਆਪਣੀ ਇਮਾਨਦਾਰੀ ਨਾਲ ਬਹੁਤ ਵਧੀਆ ਡਿਊਟੀ ਕਰਦੇ।
ਸੋ ਜਿਸ ਤਰ੍ਹਾਂ ਭਾਜੀ ਸਰਵਣ ਸਿੰਘ ਕਲੱਬ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਸਾਰਾ ਨਗਰ ਛੋਟੇ ਤੋਂ ਲੈ ਕੇ ਵੱਡਿਆਂ ਤੱਕ ਤੇ ਖਾਸ ਕਰਕੇ ਸਾਡੇ ਐਨ ਆਰ I ਵੀਰ ਜਿਹੜੇ ਇਸ ਟੂਰਨਾਮੈਂਟ ਨੂੰ ਸਹਿਯੋਗ ਕਰ ਰਹੇ ਆ, ਕਿਉਂਕਿ ਸਹਿਯੋਗ ਉੱਥੇ ਕੀਤਾ ਜਾਂਦਾ ਵਾ ਜਿੱਥੇ ਪੈਸਾ ਲੱਗਦਾ ਹੋਵੇ, ਤੁਹਾਡੀ ਜਿਹੜੀ ਪੈਸੇ ਦਿੱਤਾ ਉਹ ਸਫਲ ਹੋ ਜਾਂਦਾ।
ਕਿਉਂਕਿ ਇਹ ਬਹੁਤ ਵੱਡਾ ਸੰਯੋਗ ਹੁੰਦਾ ਐਨ ਆਰ I ਵੀਰਾਂ ਦਾ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਇਹ ਸਾਡਾ ਕੱਲਾ ਕੱਲਾ ਪੈਸਾ ਚੰਗੀ ਜਗ੍ਹਾ ਤੇ ਲੱਗ ਰਿਹਾ, ਕਿ ਸਾਡੇ ਬੱਚੇ ਜਿਹੜੇ ਉਹ ਚੰਗੇ ਪਾਸੇ ਜਾ ਰਹੇ ਆ। ਇਸ ਕਰਕੇ ਆਪਾਂ ਵੀ ਉਹਨਾਂ ਵੀਰਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਇਸ ਚੰਗੇ ਕੰਮ ਵਾਸਤੇ ਸਹਿਯੋਗ ਕਰਦੇ ਆ, ਤੇ ਸਾਰਿਆਂ ਲਈ ਅਰਦਾਸ ਕਰਦੇ ਹਾਂ ਕਿ ਜਿਉਂਦੇ ਵਸਦੇ ਰਹੋ ਤੇ ਵਧੀਆ ਤਰੀਕੇ ਨਾਲ ਇਹ ਜਿਹੜਾ ਟੂਰਨਾਮੈਂਟ ਹੈ ਉਹ ਹੋਰ ਬੁਲੰਦੀਆਂ ਨੂੰ ਛੋਹਵੇ। ਸੋ ਸਾਰੇ ਵੀਰਾਂ ਦਾ ਇੱਕ ਵਾਰ ਫੇਰ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।